ਬੁਲਟ ਦੀ ਕਬੱਡੀ
ਲੈ ਵੀ ਜਟਾਣਿਆਂ ਵਾਲਿਆ, ਜੇ ਤੇਰਾ ਲੱਗ ਗਿਆ ਜੱਫਾ ਤਾਂ 10 ਲੱਖ ਦੇ ਚੈੱਕ ਮੇਰੇ ਕੋਲ ਨੇ। ਇੱਧਰ ਦੇਖਦੇ ਵੀ ਧਾਕੜ, ਪਰ ਕਿਹੜਾ ਕਮਾਲ ਕਰੂਗਾ। ਲਓ ਕਬੱਡੀ ਪਈ ਹੋਈ ਬੁਲਟ ਦੀ, ਆਹ ਖੀਰਾਂ ਵਾਲੀਆ ਬੁਲਟ। ਔਰ ਦੂਸਰੇ ਪਾਸੇ ਰਾਜਾ, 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 ਆਹ ਰਾਜਾ ਪੱਧਰੀ ਵਾਲਾ ਕੋਸ਼ਿਸ਼ ਕਰਦਾ ਟੱਕਰਨ ਦੀ। ਕਬੱਡੀ, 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 ਕਬੱਡੀ। ਹਾਂ, ਹਾਂ।
ਸਿਰਾ, ਆਓ ਸਿਰਾ। ਨਹੀਂ, ਨਹੀਂ, ਇੱਕੋ ਜਾਫੀ ਨੇ ਦੋ ਲਾਉਣੇ ਆ ਗਾਂਗੇ, ਇੱਕੋ ਜਾਫੀ ਨੇ। ਓ ਭੁਲੱਥ ਵਾਲਿਓ, ਨਜ਼ਾਰਾ ਆਇਆ ਤੇ ਇੱਕ ਵਾਰੀ ਹੱਲਾ ਗੁੱਲਾ।
ਵੀ ਇੱਕ ਹੀ ਹੈ, ਇੱਕ ਇੱਕ ਹੋ ਗਏ ਚਾਰ ਖਿਡਾਰੀਆਂ ਦੇ, ਪੰਜ ਖਿਡਾਰੀਆਂ ਦੇ ਇੱਕ ਇੱਕ ਜੱਫੇ ਹੋ ਗਏ ਨੇ ਪੰਜ ਖਿਡਾਰੀਆਂ ਦੇ।
ਤੇ ਇੱਕ ਹੋਰ ਲੱਗ ਗਿਆ ਤੇ 5 ਲੱਖ ਹੈ। ਆਓ, ਉਹ 10 ਲੱਖ ਕੀਤਾ ਪਿਆ, ਗੱਲਾਂ ਵੱਖਰੀਆਂ ਕਾਂਗੇ ਵਾਲਿਆ। ਆਓ ਜੱਗੂ ਦਾ ਵੀ ਇੱਕ ਹੋਇਆ ਵਾ ਤੇ ਨਾਲ ਕਹਿੰਦੇ ਪੱਧਰੀ ਵਾਲੇ ਰਾਜੇ ਦਾ ਵੀ ਇੱਕ ਹੈ ਤੇ ਜਟਾਣੇ ਵਾਲੇ ਕੁਲਵੀਰ ਦਾ ਵੀ ਇੱਕ ਹੈ। ਰਾਜਾ।
10 ਲੱਖ, 10 ਲੱਖ, 10 ਲੱਖ, 10 ਲੱਖ, 10 ਲੱਖ, ਆ 10 ਲੱਖ, 10 ਲੱਖ, ਆ 10 ਲੱਖ, ਰਾਜਾ, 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 ਰਾਜਾ,
ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ।
ਆ ਰਾਜਾ,
ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ। ਰਾਜਾ ਪੱਧਰੀ ਵਾਲਾ 10 ਲੱਖ ਦਾ ਜੇਤੂ ਹੈ। ਰਾਜਾ ਪੱਧਰੀ ਵਾਲਾ 10
ਆ ਰਾਜੇ ਲਈ ਤਾੜੀਆਂ ਮਾਰ ਦੇ।